ਸਰਦੀ ਦੇ ਮੌਸਮ ਵਿੱਚ ਬੀਨਸ ਦੀ ਖੇਤੀ ਕਰਨ ਲਈ ਬਹੁਤ ਹੀ ਵਧੀਆ ਤੇ ਢੁਕਵਾਂ ਸਮਾਂ ਹੈ ਤੇ ਇਸ ਦੀ ਖੇਤੀ ਕਰਕੇ ਤੁਸੀਂ ਇਸ ਟਾਈਮ ਦੇ ਉੱਤੇ ਕਾਫੀ ਇਹਦਾ ਬੈਨੀਫਿਟ ਲੈ ਸਕਦੇ ਜੇ। ਇਸ ਦਾ ਸਰਦੀਆਂ ਵਿੱਚ ਰੇਟ ਵੀ ਕਾਫੀ ਹੁੰਦਾ ਹੈ ਤੇ ਕਾਫੀ ਵਧੀਆ ਕੁਆਲਿਟੀ ਦਾ ਜਿਹੜਾ ਹੈ ਤਿਆਰ ਹੁੰਦਾ। ਬੀਨਸ ਦੀ ਬਿਜਾਈ ਤੋਂ ਪਹਿਲਾਂ ਸਭ ਤੋਂ ਜ਼ਰੂਰੀ ਚੀਜ਼ ਜਿਹੜੀ ਆ, ਉਹ ਇਹਦੇ ਬੀਜ ਆ। ਤੁਸੀਂ ਬਾਜ਼ਾਰ ਦੇ ਵਿੱਚੋਂ ਦੁਕਾਨ ਕਿਸੇ ਤੋਂ ਵੀ ਵਧੀਆ ਕੁਆਲਿਟੀ ਦਾ ਬੀਜ ਲੈਣਾ ਵਾ, ਕਿਉਂਕਿ ਜੇ ਵਧੀਆ ਕੁਆਲਿਟੀ ਦਾ ਬੀਜ ਹੋਊਗਾ ਤੇ ਤਾਂ ਹੀ ਚੰਗਾ ਗਰੋ ਕਰੇਗਾ। ਉਸ ਤੋਂ ਬਾਅਦ ਬੀਜ ਨੂੰ ਆਪਾਂ 5 ਤੋਂ 6 ਘੰਟੇ ਲਈ ਪਾਣੀ ਦੇ ਕਿਸੇ ਬਰਤਨ ਦੇ ਵਿੱਚ ਭਿਉਂ ਲੈਣਾ ਵਾ ਤੇ ਭਿਉਣ ਦੇ ਨਾਲ ਇਹ ਹੁੰਦਾ ਕਿ ਇਹ ਵਧੀਆ ਜਰਮੀਨੇਸ਼ਨ ਕਰਦਾ। ਬੀਜ ਖਰੀਦਦੇ ਸਮੇਂ ਤੁਸੀਂ ਇਸ ਚੀਜ਼ ਦਾ ਧਿਆਨ ਰੱਖਣਾ ਕਿ ਬੀਨਸ ਦੇ ਵਿੱਚ ਵੀ ਅਲੱਗ-ਅਲੱਗ ਵੈਰਾਈਟੀਆਂ ਨੇ। ਕੁਝ ਵੇਲ ਵਾਲੇ ਬੀਨਸ ਹੁੰਦੇ ਨੇ ਤੇ ਜਿਹੜੇ ਇਹ ਬੀਨਸ ਆ, ਇਹ ਛੋਟੇ ਬੀਨਸ ਹੁੰਦੇ ਨੇ ਜਿਹੜੇ ਜ਼ਮੀਨ ਤੋਂ ਜ਼ਿਆਦਾ ਹਾਈਟ ਨਹੀਂ ਲੈਂਦੇ ਤੇ 40 ਤੋਂ 50 ਦਿਨ ਦੇ ਵਿੱਚ ਜਿਹੜੇ ਆ ਇਹ ਤਿਆਰ ਹੋ ਜਾਂਦੇ ਆ। ਬਿਜਾਈ ਤੋਂ ਪਹਿਲਾਂ ਮਿੱਟੀ ਦੀ ਤਿਆਰੀ ਬਹੁਤ ਜ਼ਰੂਰੀ ਆ। ਮਿੱਟੀ ਦੇ ਵਿੱਚ ਤੁਸੀਂ ਪੋਸ਼ਕ ਤੱਤ ਜਿੱਦਾਂ DAP, urea ਤੇ ਸਲਫਰ ਤੇ ਜਾਂ ਫਿਰ ਵਰਮੀ ਕੰਪੋਸਟ ਪਾ ਸਕਦੇ ਜੇ। ਉਸ ਤੋਂ ਬਾਅਦ ਮਿੱਟੀ ਨੂੰ ਚੰਗੀ ਤਰ੍ਹਾਂ ਤਿਆਰ ਕਰ ਲੈਣਾ। ਤੁਸੀਂ ਖੇਲਾਂ ਵੀ ਪਾ ਸਕਦੇ ਜੇ ਤੇ ਜੇ ਤੁਸੀਂ ਪਲੇਨ ਜਗ੍ਹਾ ਤੇ ਬੀਜਣਾ ਤੇ ਇਸ ਤਰ੍ਹਾਂ ਵਧੀਆ ਮਿੱਟੀ ਹੋਣੀ ਚਾਹੀਦੀ ਸੁੱਕੀ, ਤੇ ਉਹਦੇ ਵਿੱਚ ਤੁਸੀਂ ਜਿਹੜੀ ਬਿਜਾਈ ਕਰਨੀ ਆ, ਜਿਹੜੀ ਕਿ ਵਧੀਆ ਤਰੀਕੇ ਨਾਲ ਤੁਹਾਡੀ ਜਿਹੜੀ ਬੀਨਸ ਦੀ ਆ ਉਹ ਗਰੋਥ ਹੋਵੇ। ਇਸ ਤੋਂ ਬਾਅਦ ਤੁਸੀਂ ਬੀਜ ਲੈ ਲੈਣੇ ਆ ਤੇ ਹਲਕਾ ਜਿਹਾ ਪਹਿਲਾਂ ਜਿੱਦਾਂ ਗਿੱਲੀ ਮਿੱਟੀ ਤੇ ਪਾਣੀ ਵੀ ਛਿੜਕ ਲੈਣਾ ਵਾ, ਕਿਉਂਕਿ ਇਹਦੇ ਨਾਲ ਜਿਹੜੀ ਜ਼ਮੀਨ ਹੈ ਜੇ ਧੁੱਪ ਨਾਲ ਗਰਮ ਆ ਤੇ ਉਹਦੇ ਵਿੱਚ ਫਿਰ ਜਰਮੀਨੇਸ਼ਨ ਹੋਣ ਦੇ ਵਿੱਚ ਦਿੱਕਤ ਨਾ ਆਵੇ ਤੇ ਵਧੀਆ ਤਰੀਕੇ ਨਾਲ ਤੁਸੀਂ ਜਿਹੜੀ ਬਿਜਾਈ ਕਰਨੀ ਆ। ਬੀਨਸ ਦੀ ਬਿਜਾਈ ਕਰਦੇ ਸਮੇਂ ਤੁਸੀਂ ਇਸ ਗੱਲ ਦਾ ਖਾਸ ਧਿਆਨ ਰੱਖਣਾ ਕਿ ਇਹ ਉਸ ਜਗ੍ਹਾ 'ਤੇ ਬਿਜਾਈ ਕੀਤੀ ਜਾਵੇ ਜਿੱਥੇ ਸਨਲਾਈਟ ਜਿਹੜੀ ਆ ਉਹ ਡਾਇਰੈਕਟ ਪਵੇ, ਕਿਉਂਕਿ ਕਿਸੇ ਵੀ ਪੌਦੇ ਨੂੰ ਗਰੋ ਕਰਨ ਵਾਸਤੇ, ਉੱਗਣ ਵਾਸਤੇ ਜਿਹੜੀ ਸਨਲਾਈਟ ਆ ਉਹਦੀ ਬਹੁਤ ਜ਼ਰੂਰਤ ਹੁੰਦੀ ਆ, ਤਾਂ ਹੀ ਉਹ ਵਧੀਆ ਤਰੀਕੇ ਨਾਲ ਜਿਹੜਾ ਪੌਦਾ ਤਿਆਰ ਹੁੰਦਾ ਵਾ। ਤੇ ਇਸ ਤੋਂ ਬਾਅਦ ਤੁਸੀਂ ਆਪਣੇ ਜਿਹੜੇ ਬੀਜ ਆ, ਬੀਜਾਂ ਨੂੰ ਲੈ ਲੈਣਾ, ਬੀਜਾਂ ਦੇ ਵਿੱਚੋਂ ਜਿਹੜਾ ਪਾਣੀ ਉਹਨੂੰ ਕੱਢ ਦੇਣਾ ਵਾ। ਤੇ ਇਹ ਤੁਹਾਡੇ ਸਾਹਮਣੇ ਜਿਸ ਤਰ੍ਹਾਂ ਇਹ ਵੇਖੋ ਬੀਜ, ਇਹਨਾਂ ਦੇ ਵਿੱਚ ਆਪਣੇ ਪਾਣੀ ਆ ਤੇ ਪਾਣੀ ਨੂੰ ਬਾਹਰ ਕੱਢ ਲੈਣਾ ਵਾ। ਤੇ ਫਿਰ ਇਹ ਬੀਜ ਹੁਣ ਬਿਲਕੁਲ 4 ਤੋਂ 5 ਘੰਟੇ ਇਹਨਾਂ ਨੂੰ ਆਪਾਂ ਭਿਉਂ ਕੇ ਰੱਖਿਆ ਵਾ ਤੇ ਹੁਣ ਇਹ ਬੀਜ ਬਿਲਕੁਲ ਜਿਹੜੇ ਬੀਜਣ ਵਾਸਤੇ ਤਿਆਰ ਆ। ਤੇ ਤੁਸੀਂ ਇਸ ਤਰੀਕੇ ਨਾਲ ਬੀਜ ਲੈਣੇ ਆ ਤੇ ਇੱਕ ਬੂਟੇ ਤੋਂ ਦੂਜੇ ਬੂਟਾ ਜਿੱਥੇ ਬਿਜਾਈ ਕਰਨੀ ਆ, ਉਹਦੀ ਦੂਰੀ ਘੱਟੋ ਘੱਟ ਜਿਹੜੀ ਆ 5 ਤੋਂ 6 ਇੰਚ ਹੋਣੀ ਚਾਹੀਦੀ ਆ, ਕਿਉਂਕਿ ਕਾਫੀ ਜਿਹੜਾ ਚੌੜਾਈ ਦੇ ਵਿੱਚ ਫੈਲਦੇ ਆ ਬੀਨਸ। ਤੇ ਜੇ ਇਸ ਤਰੀਕੇ ਨਾਲ ਤੁਸੀਂ ਇਹਨਾਂ ਨੂੰ ਲਾਉਣਾ। ਬੀਨਸ ਬਹੁਤ ਹੀ ਘੱਟ ਸਮੇਂ ਵਿੱਚ ਤੇ ਜਲਦੀ ਉੱਗਣ ਵਾਲੀ ਫਸਲ ਆ ਤੇ ਇਹਦਾ ਰਿਜ਼ਲਟ ਤੁਹਾਨੂੰ ਬਹੁਤ ਹੀ ਘੱਟ ਦਿਨਾਂ ਵਿੱਚ ਜਿਹੜਾ ਇਹਦੀ ਗਰੋਥ ਆ, ਬਿਲਕੁਲ ਵਧੀਆ ਜਿਹੜੀ ਜਰਮੀਨੇਸ਼ਨ ਆ, ਉਹ ਤੁਹਾਨੂੰ ਨਜ਼ਰ ਆਏਗੀ। ਤੇ ਹੁਣ ਆਪਾਂ ਜਿਹੜੇ ਬੀਨਸ ਆ ਇਹਨਾਂ ਦੀ ਬਿਜਾਈ ਕੀਤੀ, ਇਹਦਾ ਰਿਜ਼ਲਟ ਤੁਸੀਂ ਦੇਖ ਸਕਦੇ ਜੇ ਕਿ ਇਹ 7 ਦਿਨ ਬਾਅਦ ਜਿਹੜਾ ਵਾ ਇਹ ਬਿਲਕੁਲ ਵਧੀਆ ਤਰੀਕੇ ਨਾਲ ਜਿਹੜੀ ਜਰਮੀਨੇਸ਼ਨ ਹੈ ਆਪਣੀ ਬੀਨਸ ਦੀ ਹੋ ਗਈ ਤੇ ਵਧੀਆ ਤਰੀਕੇ ਨਾਲ ਉੱਗੇ ਆ ਤੇ ਬੂਟੇ ਬਹੁਤ ਵਧੀਆ ਜਿਹੜੇ ਸੋਹਣੇ ਆ। ਤੇ ਹੌਲੀ ਹੌਲੀ ਇਹਨਾਂ ਦੀ ਹੁਣ ਜਿਹੜੀ ਇਹਨਾਂ ਨੂੰ ਆਪਾਂ ਥੋੜ੍ਹੇ ਦਿਨ ਦੇ ਵਿੱਚ ਇਹਨਾਂ ਦੀ ਆਪਾਂ 10 ਤੋਂ 15 ਦਿਨਾਂ ਦੀ ਗੁਡਾਈ ਕਰ ਦਾਂਗੇ।
45 ਤੋਂ 50 ਦਿਨ ਦੇ ਬਾਅਦ ਤੁਸੀਂ ਦੇਖ ਸਕਦੇ ਜੇ ਕਿ ਬਹੁਤ ਵਧੀਆ ਜਿਹੜੀ ਬੀਨਸ ਹੈ ਤਿਆਰ ਹੋ ਗਈ ਆ ਤੇ ਇਹਨਾਂ ਨੂੰ ਬਹੁਤ ਵਧੀਆ ਸਬਜ਼ੀ ਵੇਖੋ ਲੱਗ ਰਹੀ ਆ। ਤੇ ਜੇ ਤੁਹਾਨੂੰ ਅੱਜ ਦੀ ਵੀਡੀਓ ਚੰਗੀ ਲੱਗੀ ਆ ਤੇ ਵੀਡੀਓ ਨੂੰ ਕਰ ਦਿਓ ਲਾਈਕ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਧੰਨਵਾਦ।